ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਸੋ ਖੇੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਕਰਨਲ ਸੋਫੀਆ ਕੁਰੈਸ਼ੀ ਦੇ ਬਾਰੇ ਭਾਜਪਾ ਦੇ ਆਗੂ ਵਿਜੇ ਸ਼ਾਹ ਦੇ ਵੱਲੋਂ ਦਿੱਤੇ ਬਿਆਨ ਦੇ ਬਾਰੇ ਸੁਪਰੀਮ ਕੋਰਟ ਨੇ ਉਸ ਦੇ ਬਿਆਨ ਨੂੰ ਦੇਸ਼ ਨੂੰ ਸ਼ਰਮਸਾਰ ਕਰਨ ਵਾਲਾ ਬਿਆਨ ਕਿਹਾ ਹੈ। ਇਸ ਨੂੰ ਕਿਵੇਂ ਦੇਖਿਆ ਜਾ ਰਿਹਾ ਹੈ ਜਾਂ ਫਿਰ ਅੱਗੇ ਭਵਿੱਖ ਦੇ ਵਿੱਚ ਕਿਵੇਂ ਦੇਖਿਆ ਜਾ ਸਕਦਾ ਹੈ, ਇਸ ਦੇ ਬਾਰੇ ਤੁਹਾਡਾ ਕੀ ਬਿਆਨ ਹੈ?
ਹਾਂਜੀ ਬਿਲਕੁਲ, ਤੁਸੀਂ ਅਸਾਂ ਸਾਰਿਆਂ ਨੇ ਇਹ ਗੱਲ ਸੁਣੀ ਹੈਗੀ
ਹੂੰ ਹੂੰ
ਕਿ ਸੋਫੀਆ ਕੁਰੈਸ਼ੀ ਨੇ ਮਤਲਬ ਸਾਰੀ ਜਿਹੜੀ ਜੰਗ ਚੱਲੀ, ਤਿੰਨ ਦਿਨ ਚੱਲੀ ਹੈਗੀ ਆ, ਉਹਦੀ ਜੰਗ ਦੀ ਰਿਪੋਰਟ, ਪਲ ਪਲ ਦੀ ਰਿਪੋਰਟ ਉਹਨਾਂ ਨੇ ਪ੍ਰੈਸ ਕਾਨਫਰੰਸ ਦਿੱਤੀ ਹੈਗੀ ਆ।
ਜੀ, ਹਾਂਜੀ ਬਿਲਕੁਲ ਜੀ।
ਔਰ ਸੋਫੀਆ ਕੁਰੈਸ਼ੀ ਨੇ ਮਤਲਬ ਇੱਕ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਸੀ ਕਿ ਜਿਨ੍ਹਾਂ ਨੇ ਉਸ ਉਸ ਅੰਜਾਮ ਦਿੱਤਾ, ਉਹ ਦੇਸ਼ ਭਾਰਤ ਮਾਂ, ਜਿਹਨੂੰ ਭਾਰਤ ਮਾਂ ਕਹਿੰਦੇ ਦੇਸ਼ ਨੂੰ, ਭਾਰਤ ਮਾਂ ਦੀ ਸੱਚੀ ਸੁੱਚੀ ਬੇਟੀ ਹੈਗੀ ਹੈ।
ਹੂੰ ਹੂੰ
ਠੀਕ ਆ, ਕਿਸੇ ਵੀ ਫੌਜੀ ਅਧਿਕਾਰੀ ਨੂੰ ਜਾਂ ਕਿਸੇ ਵੀ ਅਧਿਕਾਰੀ ਨੂੰ ਅਸੀਂ ਉਹਦੇ ਧਰਮ ਨਾਲ ਜੋੜ ਕੇ ਨਹੀਂ ਦੇ ਸਕਦੇ।
ਹੂੰ ਬਿਲਕੁਲ ਸਹੀ ਜੀ।
ਉਹ ਉਹ ਕੌਣ ਹੁੰਦਾ? ਸਿਟੀਜ਼ਨ ਆਫ ਇੰਡੀਆ ਹੁੰਦਾ।
ਹੂੰ
ਅਸੀਂ ਭਾਰਤ ਮਾਂ ਦੇ ਬੇਟੇ ਜਾਂ ਬੇਟੀਆਂ।
ਹੂੰ
ਜੇਕਰ ਮਤਲਬ ਜੇ ਭਾਰਤ ਵੱਲੋਂ ਸਿਟੀਜ਼ਨ ਬਤੌਰ ਸਿਟੀਜ਼ਨ, ਚਾਹੇ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਜੇ ਉਹ ਆਰਮੀ ਦੀ ਲੜਾਈ ਲੜ ਰਿਹਾ, ਉਹ ਭਾਰਤ ਦਾ ਬੇਟਾ ਬਣ ਕੇ ਲੜ ਰਿਹਾ ਜਾਂ ਬੇਟੀ ਬਣ ਕੇ ਲੜ ਰਿਹਾ, ਨਾ ਕੋਈ ਹਿੰਦੂ ਮੁਸਲਮਾਨ ਸਿੱਖ ਲੜ ਕੇ ਲੜ ਰਿਹਾ।
ਹੂੰ ਜੀ। ਹੂੰ ਉੱਥੇ ਧਰਮ ਨਹੀਂ ਰਹਿ ਜਾਂਦਾ ਜੀ ਕਿਤੇ।
ਨਾ।
ਹੂੰ
ਹੁਣ ਅਸੀਂ ਦੇਖਿਆ ਕਿ ਜਿਹੜੀ ਮਤਲਬ ਸਾਡੀ ਸਿੱਖ ਰੈਜੀਮੈਂਟ ਹੈਗੀ ਆ, ਉਹਨੇ ਹਮੇਸ਼ਾ ਹੀ ਝੰਡੇ ਝੁਲਾਏ ਹੈਗੇ ਆ ਤੇ ਪਾਕਿਸਤਾਨ ਨੂੰ ਹਰਾਇਆ।
ਹੂੰ ਹੂੰ
ਅੱਜ ਦੀ ਡੇਟ 'ਤੇ ਪਾਕਿਸਤਾਨ ਦੇ ਵਿੱਚ ਵੀ ਸਿੱਖ ਆਰਮੀ ਅਫਸਰ ਸੀਗੇ ਜਿਹੜੇ ਭਾਰਤ ਖਿਲਾਫ ਲੜਦੇ ਸੀਗੇ, ਕਿਉਂਕਿ ਉਹ ਉੱਥੋਂ ਦੇ ਸਿਟੀਜ਼ਨ ਹੈਗੇ ਆ, ਉਹਨਾਂ ਨੇ ਆਪਣੀ ਧਰਤੀ ਲਈ ਲੜਨਾ ਹੈਗਾ।
ਹੂੰ ਜੀ ਹੂੰ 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 ਬਿਲਕੁਲ।
ਠੀਕ ਹੈ ਨਾ?
ਹਾਂਜੀ।
ਤੁਸੀਂ ਦੇਖੋਗੇ ਕਿ ਕਈ ਲੋਕ ਨਾ, ਲੋਕਾਂ ਦੇ ਨਾ ਬੜੀ ਸੌੜੀ ਸੋਚ ਹੁੰਦੀ ਆ, ਸੰਕੀਰਣਤਾ ਹੁੰਦੀ ਆ ਕਿ ਅਸੀਂ ਇਦਾਂ ਸੋਚਣ ਲੱਗ ਪਏ ਨੇ ਲੋਕਾਂ ਨੂੰ ਜਾਤ ਨਾਲ, ਧਰਮ ਨਾਲ, ਵਰਗ ਨਾਲ ਜੋੜ ਕੇ।
ਹੂੰ ਹੂੰ ਬਿਲਕੁਲ।
ਜਿਹੜੇ ਬੰਦੇ ਨਾ ਬਰੋਡ ਮਾਈਂਡ ਹੁੰਦੇ ਆ, ਜਿਹੜੇ ਇਨਸਾਨੀਅਤ ਮਾਨਵਵਾਦੀ ਲੋਕ ਹੁੰਦੇ ਆ, ਉਹ ਇਦਾਂ ਨਹੀਂ ਸੋਚਦੇ।
ਹੂੰ ਹੂੰ
ਆ ਹੁਣ ਆਹ ਪਾਣੀਆਂ ਦਾ ਮਸਲਾ ਚੱਲਦਾ ਸੀ ਆਪਣੇ ਛੋਟੇ ਜਿਹਾ ਪੰਜਾਬ ਦਾ, ਤੇ ਉਸ ਪਾਣੀਆਂ ਦੇ ਮਸਲੇ ਉੱਤੇ ਸਭ ਤੋਂ ਜਿਹੜੀ ਨਾ ਅਹ ਕਹਿੰਦੇ ਹੁੰਦੇ ਆ ਟੈਕਨੀਕਲ ਲੜਾਈ, ਕਾਨੂੰਨੀ ਲੜਾਈ ਜੇ ਲੜੀ ਹੈਗੀ ਆ, ਉਹ ਇੱਥੋਂ ਦੇ ਸਕੱਤਰ ਜਿਹੜੇ ਹੈਗੇ ਕ੍ਰਿਸ਼ਨ ਕੁਮਾਰ ਆਈਏਐਸ ਆ।
ਹਾਂਜੀ। ਹੂੰ ਹੂੰ
Krishan Kumar I A S basically belongs to the Haryana, Jind.
ਹੂੰ ਜੀ।
ਠੀਕ ਹੈ, ਲੜ ਕੇ ਲਈ ਰਹੇ ਆ ਪੰਜਾਬ ਲਈ, ਕਿਉਂਕਿ ਉਹ ਪੰਜਾਬ 'ਚ ਆਈਏਐਸ ਅਧਿਕਾਰੀ ਆ, ਉਹ ਸਿਪਾਹੀ ਆ।
ਹੂੰ ਪੰਜਾਬ ਲਈ, ਹੂੰ ਬਿਲਕੁਲ ਸਹੀ ਜੀ।
ਆ ਜਿਹੜੇ ਧਰਨੇ ਦੇਣ ਦੇ ਨਾ, ਅਹ ਅਸੀਂ ਕਰ ਦਾਂਗੇ, ਜੇ ਕਰ ਦਾਂਗੇ, ਇਹ ਨਹੀਂ ਕੀਤਾ। ਹੀ is very technical.
ਹੂੰ ਹੂੰ
ਜਦੋਂ ਕ੍ਰਿਸ਼ਨ ਕੁਮਾਰ ਜੀ ਸਿੱਖਿਆ ਵਿਭਾਗ ਵਿੱਚ ਸੀਗੇ ਤੇ ਉਹਨੇ ਸਿੱਖਿਆ ਵਿਭਾਗ ਨੂੰ ਸਿਖਰਾਂ ਤੇ ਲੈ ਆਂਦਾ ਸੀ।
ਹੂੰ
ਉਹਦੀ ਵਰਕ ਕਰਨ ਦਾ ਤਰੀਕਾ ਹੈਗਾ, ਹੀ is very dedicated.
ਜੀ ਜੀ ਜੀ।
ਜਦੋਂ ਨਾ ਪੰਜਾਬ ਦਾ ਲੇਖਾ ਦੇਣ ਆਏ ਹੁੰਦੇ ਆ, ਹੁਣ ਜਦੋਂ ਉਹਨਾਂ ਕੋਲ ਇਹ ਸੀ ਵਿਭਾਗ, ਉਹਨੇ ਉਹ ਵੀ ਕੀਤਾ।
ਹੂੰ ਹੂੰ
ਇਸੇ ਤਰ੍ਹਾਂ ਹੀ ਸੋਫੀਆ ਕੁਰੈਸ਼ੀ ਜਾਂ ਹੋਰ ਜਿਹੜੇ ਆ ਕੋਈ ਬਹੁਤ ਸਾਰੇ ਅਹ, ਸਾਡੇ ਮੁਸਲਮ ਜਿਹੜੇ ਮਤਲਬ ਆਫੀਸਰ ਹੈਗੇ, ਸ਼ਹੀਦ ਵੀ ਹੋਏ ਹੈਗੇ ਆ, ਲੇਕਿਨ ਉਹਨੇ ਆਪਣੇ ਸਮਰਪਿਤ ਕੀਤਾ ਹੈਗਾ।
ਹੂੰ ਹੂੰ ਜੀ। ਹੂੰ
ਤੇ ਇੱਕ ਭਾਜਪਾ ਦੇ ਲੀਡਰ ਵਿਜੇ ਸ਼ਾਹ ਵੱਲੋਂ ਇਹ ਗੱਲ ਕਹਿਣੀ ਉਸ ਮੌਕੇ ਵੀ ਕਿਉਂਕਿ ਪਹਿਲਗਾਮ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਧਰਮ ਪੁੱਛ ਕੇ ਲੋਕਾਂ ਨੂੰ ਮਾਰਿਆ ਗਿਆ, ਹਨਾ, ਉਹ ਮੁਸਲਮਾਨਾਂ ਅੱਤਵਾਦੀਆਂ ਨੂੰ ਮਾਰਨ ਲਈ ਉਹਨਾਂ ਦੀ ਭੈਣ ਨੂੰ ਡਿਊਟੀ ਲਾਈ ਆ।
ਹੂੰ ਹੂੰ ਹਾਂਜੀ। ਹੂੰ ਹੂੰ
ਕੀ ਉਹ ਉਹ ਅੱਤਵਾਦੀ ਭੈਣ ਆ ਕਿ ਉਹ ਸਾਡੀ ਬੇਟੀ ਆ?
ਹੂੰ
ਤੁਹਾਡੀ ਇਹ ਸੰਕੀਰਣਤਾ ਸਿਖਰ ਆ ਭਾਜਪਾ ਦਾ।
ਜੀ।
ਜਦੋਂ ਉਹਨੇ ਬਿਆਨ ਦਿੱਤਾ ਵਾ, ਭਾਜਪਾ ਹਾਈ ਕਮਾਂਡ ਵੱਲੋਂ ਕਿਸੇ ਨਿੰਦੇ ਨਹੀਂ ਕੀਤੀ ਉਹਦੀ।
ਹੂੰ
ਜੇ ਉਹ ਅੱਜ ਕੇ ਸੁਪਰੀਮ ਕੋਰਟ ਚਲੇ ਗਿਆ, ਸੁਪਰੀਮ ਕੋਰਟ ਨੇ ਕਿਹਾ ਕਿ ਇਦੋਂ ਵੱਧ ਸ਼ਰਮਸਾਰ ਗੱਲ ਕੋਈ ਨਹੀਂ ਦੇਸ਼ ਲਈ।
ਹੂੰ
ਕਿ ਉਹ ਦੇਸ਼ ਕੀ ਆ? ਇਹ ਦੇਸ਼ ਕੀ ਆ? We the people of India.
ਹੂੰ India ਜੀ।
ਇੱਥੇ ਅਨੇਕਤਾ ਵਿੱਚ ਏਕਤਾ ਵਾ।
ਬਿਲਕੁਲ ਸਹੀ ਜੀ।
ਅਸੀਂ ਕੋਈ ਨਾ ਦਿਸੇ ਮਹਾਰਾਜ ਜੀ, ਅਸੀਂ ਸਾਰੇ ਇੱਕ ਗੁਲਦਸਤੇ ਦੇ ਫੁੱਲ ਹੈਗੇ ਆ ਵੀ ਡਿਫਰੈਂਟ ਕਲਰ ਦੇ, ਗੁਲਦਸਤਾ ਇੱਕ, ਹਨਾ।
ਹੂੰ ਜੀ ਜੀ। ਹੂੰ ਜੀ।
ਤੇ ਤੁਸੀਂ ਇਹ ਇਹ ਭਾਵਨਾ ਕਿਉਂ ਗਵਾ ਲਈ?
ਹੂੰ
ਜਦੋਂ ਤੁਸੀਂ ਇਦਾਂ ਦੀ ਭਾਵਨਾ ਲੈ ਕੇ ਆਉਂਦੇ, ਨੀਚ ਭਾਵਨਾ ਲੈ ਕੇ ਆਉਂਦੇ ਆ, ਤੇ ਉਹ ਨੀਚ ਭਾਵਨਾ ਤੁਹਾਡੀਆਂ ਚੋਣਾਂ ਵਿੱਚ ਤੇ ਕੁਝ ਉਹਨਾਂ ਲੋਕਾਂ ਨੂੰ ਤੁਸੀਂ ਮੂਰਖ ਬਣਾ ਸਕਦੇ ਜਿਹੜੇ ਅਨਪੜ੍ਹ ਹੈਗੇ ਆ, ਜਾਂ ਤੁਹਾਡੇ ਮਗਰ ਉਹ ਪਿਛ ਲੱਗ ਹੈਗੇ ਆ, ਜਾਂ ਤੁਹਾਡੇ ਭਗਤ ਹੈਗੇ ਆ, ਅੰਧ ਭਗਤ ਹੈਗੇ ਆ, ਉਹ ਤਾਂ ਕਹਿਣਗੇ ਬਾ ਕਮਾਲ ਆ, ਹਨਾ।
ਹੂੰ ਅੰਧ ਭਗਤ। ਹੂੰ ਜੀ ਜੀ। ਹੂੰ ਜੀ।
ਅੰਧ ਭਗਤ ਜਿਹੜੇ ਹੁੰਦੇ ਇਹਨਾਂ ਕੋਲ ਤਰਕ ਨਹੀਂ ਹੁੰਦਾ, ਸੂਝਹੀਣ ਹੁੰਦੇ ਆ, ਤਰਕਹੀਣ ਹੁੰਦੇ ਆ।
ਹੂੰ ਬਿਲਕੁਲ ਜੀ। ਹੂੰ
ਤੇ ਇਸ ਕਰਕੇ ਮਤਲਬ ਇਹ ਲੋਕ ਜਿਹੜੇ ਹੈਗੇ ਆ, ਇਹ ਮੋਹਰਲੀਆਂ ਕਤਾਰਾਂ 'ਚ ਬਹਿਣ ਲਈ ਮਤਲਬ ਇਹੋ ਜਿਹੀ ਗੱਲ ਕਰਦੇ ਆ।
ਹੂੰ
ਮੋਦੀ ਸਾਹਿਬ ਨੂੰ ਮਤਲਬ ਇਦਾਂ ਦੇ ਗੁਣਗਾਨ ਗਾਉਣੇ, ਉਹਨਾਂ ਨੇ ਹੀਰੋ ਬਣੇ ਮੋਦੀ ਸਾਹਿਬ।
ਹੂੰ
ਇੱਕ ਨੇ ਹੋਰ ਬਿਆਨ ਦਿੱਤਾ ਕਿ ਜਿਹੜੀ ਭਾਰਤੀ ਫੌਜ ਆ ਉਹ ਨਤਮਸਤਕ ਆ ਮੋਦੀ ਸਾਹਿਬ ਦੇ ਚਰਨਾਂ 'ਚ।
ਹੂੰ ਹੂੰ ਹੂੰ
ਯਾਰ ਕੀ ਉਹਨੇ ਵਰਦੀ ਪਾਈ ਸੀ? ਕੀ ਉਹ ਜਨਰਲ ਵਾ? ਮੋਦੀ ਸਾਹਿਬ ਬਤੌਰ ਪ੍ਰਾਈਮ ਮਿਨਿਸਟਰ ਉਹਨਾਂ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ, ਮੈਂ ਮੰਨ ਲੈਂਦਾ।
ਜੀ। ਹੂੰ
ਜੇ ਅਟੈਕ ਹੋਇਆ ਵਾ, ਇੱਥੇ ਫਰਜ਼ ਬਣਦਾ ਸੀਗਾ ਕਿ ਸਾਨੂੰ ਆਪਣੀ ਜਿਹੜੀ ਫੌਜ ਵਾ ਉਹਨਾਂ ਨੂੰ ਬਲਸ਼ਾਲੀ ਕਰਨਾ ਔਰ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨੀ, ਉਹ ਮੋਦੀ ਸਾਹਿਬ ਨੇ ਕੀਤਾ।
ਜੀ। ਬਿਲਕੁਲ ਜੀ।
ਪਰ ਇਸ ਕਰਕੇ ਥੋੜ੍ਹਾ ਕਿ ਉਹ ਹੌਸਲਾ ਉਹਨਾਂ 'ਚ ਹੈ ਨਹੀਂ ਸੀ।
ਹੂੰ ਹੂੰ
ਜਿਹੜੇ ਜਨਰਲ ਵਾ ਬਣੇ ਹੋਏ, ਉਹ ਕਿੱਡੀ ਭਾਵਨਾ ਤੋਂ ਬਾਅਦ, ਕਿੰਨੀ ਸੰਘਰਸ਼ ਤੋਂ ਬਾਅਦ ਬਣਦੇ ਆ, ਕਿ ਉਹ ਉਹਨਾਂ ਨੇ ਹੁਣ ਮੋਦੀ ਸਾਹਿਬ ਤੋਂ ਸਿੱਖਿਆ ਲੈ ਕੇ ਲੜਾਈ ਕਰਨੀ ਸੀ।
ਬਿਲਕੁਲ ਸਹੀ ਜੀ। ਹੂੰ
ਉਹਨਾਂ ਨੇ ਤੇ ਕਿ ਵਿਧੀਵਤ ਢੰਗ ਨਾਲ ਜਿਹੜਾ ਕਾਨੂੰਨ ਬਣਿਆ ਉਹਦੇ ਆਧਾਰ ਤੇ ਜੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਖੁੱਲ੍ਹ ਦਿੱਤੀ ਆ ਤਿੰਨਾਂ ਨੂੰ, ਹਨਾ, ਭਾਰਤ ਸਰਕਾਰ ਖੁੱਲ੍ਹ ਦਿੱਤੀ, ਤੁਸੀਂ ਆਪਣੀ ਮਰਜ਼ੀ ਕਰਨੀ ਆ, ਤੁਸੀਂ ਅੱਗੇ ਆਰਡਰ ਨਾਲ ਪਿੱਛੇ ਨਹੀਂ ਆਉਣਾ, ਹਨਾ।
ਹੂੰ ਬਿਲਕੁਲ ਸਹੀ ਜੀ। ਜੀ। ਹੂੰ ਹੂੰ ਜੀ।
ਇਹ ਉਹਨਾਂ ਦੇ ਹੱਕ 'ਚ ਗੱਲ ਜਾਂਦੀ ਆ, ਲੇਕਿਨ ਇਹ ਗੱਲ ਨਹੀਂ ਕਹਿਣੀ ਬਣਦੀ ਕਿ ਜਿਹੜੇ ਭਾਰਤੀ ਜਨਰਲ ਹੈਗੇ ਆ ਉਹ ਨਤਮਸਤਕ ਹੈਗੇ ਆ, ਹਨਾ।
ਹੂੰ ਹੂੰ ਬਿਲਕੁਲ ਜੀ, ਇਹ ਤਾਂ ਸ਼ਰਮਸਾਰ ਗੱਲ ਹੈ।
ਮਤਲਬ ਅਜਿਹੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਵਾਕਿਆ ਹੀ ਜਿਹੜੀ ਮਤਲਬ ਸੁਪਰੀਮ ਕੋਰਟ ਨੇ ਗੱਲ ਕੀਤੀ ਆ, ਉਹਦੇ ਨਾਲ ਦੇਸ਼ ਸ਼ਰਮਸਾਰ ਹੁੰਦਾ।
ਹੂੰ ਹੂੰ
ਕਿਹੜਾ ਦੇਸ਼? ਜਿਹਦਾ ਭਾਰਤੀ ਸੰਵਿਧਾਨ ਹੈਗਾ।
ਹੂੰ
ਭਾਰਤੀ ਸੰਵਿਧਾਨ we the people of India ਕਹਿੰਦਾ, ਭਾਰਤੀ ਸੰਵਿਧਾਨ ਬਰਾਬਰੀ ਦੀ ਗੱਲ ਕਰਦਾ, ਸਮਾਨਤਾ ਦੀ ਗੱਲ ਕਰਦਾ।
ਜੀ। ਹੂੰ
ਭਾਰਤੀ ਸੰਵਿਧਾਨ ਦੇਸ਼ ਹੈ ਜਿਹੜਾ ਭਾਰਤੀ ਸਾਡਾ ਸੰਵਿਧਾਨ ਹੈਗਾ, ਉਹ ਕਿਸੇ ਵੀ ਧਰਮ ਨੂੰ ਪਾਲਦਾ ਨਹੀਂਗਾ, ਕਿਸੇ ਧਰਮ ਦਾ ਵਿਨਾਸ਼ ਨਹੀਂ ਕਰਦਾ, ਉਹ ਸਾਰਿਆਂ ਨੂੰ ਬਰਾਬਰ ਹੱਕ ਦਿੰਦਾ ਤੁਰਨ ਦਾ।
ਹੂੰ ਬਿਲਕੁਲ ਸਹੀ ਜੀ। ਹੂੰ ਸੋ ਖਹਿੜਾ ਸਾਹਿਬ, ਇੱਕ ਹੋਰ ਖਬਰ ਆ ਰਹੀ ਹੈ ਵੀ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਨੇ ਵਿਆਪਕ ਵਿਵਾਦ ਖੜਾ ਕੀਤਾ ਹੈ, ਜਿਸ ਦੇ ਵਿੱਚ ਕਾਂਗਰਸ ਨੇਤਾ ਰਾਹੁਲ ਗਾਂਧੀ ਦੇ ਚਿਹਰੇ ਨੂੰ ਪਾਕਿਸਤਾਨੀ ਫੌਜ ਦੇ ਮੁਖੀ ਜਨਰਲ ਅਸੀਮ ਮੁਨੀਰ ਦੇ ਅੱਧੇ ਚਿਹਰੇ ਦੇ ਨਾਲ ਜੋੜ ਕੇ ਵਾਇਰਲ ਕੀਤਾ ਗਿਆ ਹੈ।
ਇਹ ਤਸਵੀਰ ਸਿਰਫ ਇੱਕ ਸੰਪਾਦਿਤ ਚਿੱਤਰ ਨਹੀਂ ਹੈ, ਸਗੋਂ ਇੱਕ ਗੰਭੀਰ ਸਿਆਸੀ ਅਤੇ ਸਮਾਜਿਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਦਾ ਹਿੱਸਾ ਜਾਪਦੀ ਹੈ। ਇਹ ਵੀ ਸਵਾਲ ਉੱਠਦਾ ਹੈ ਕਿ ਕੀ ਅਜਿਹੀਆਂ ਕਾਰਵਾਈਆਂ ਦੇ ਪਿੱਛੇ ਸੰਗਠਿਤ ਸਿਆਸੀ ਸਾਜ਼ਿਸ਼ ਹੈ ਜਾਂ ਫਿਰ ਇਹ ਸਿਰਫ ਸੋਸ਼ਲ ਮੀਡੀਆ ਦੀ ਅਨਕੰਟਰੋਲ ਸੁਭਾਅ ਦਾ ਨਤੀਜਾ ਹੈ? ਇਹ ਕੀ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਊਗੀ?
ਹੂੰ ਦੇਖੋ, ਤੁਹਾਡਾ ਸਵਾਲ ਬੜਾ ਵਧੀਆ ਹੈਗਾ ਕਿ ਇਹ ਕਾਰਨ ਕੀ ਹੈਗਾ, ਇਹ ਇਹ ਸੋਸ਼ਲ ਮੀਡੀਆ ਦਾ ਅਨਕੰਟਰੋਲ ਸੁਭਾਅ ਆ ਜਾਂ ਇਹਦੇ ਪਿੱਛੇ ਸਿਆਸੀ ਪਿੱਛੇ ਸੂਤਰਧਾਰ ਬੈਠਾ ਹੈਗਾ।
ਹੂੰ ਸਿਆਸੀ। ਜੀ ਜੀ ਜੀ।
ਹੁਣ ਗੱਲਾਂ ਦੋਵੇਂ ਸਾਹਮਣੇ ਆ ਰਹੀਆਂ, ਦੋਨੋਂ ਬਰਾਬਰ ਚੱਲ ਰਹੀਆਂ।
ਹੂੰ
ਠੀਕ ਹੈ, ਅੱਜ ਜੇਕਰ ਰਾਹੁਲ ਗਾਂਧੀ ਵਿਰੋਧੀ ਦੇ ਨੇਤਾ ਹੈਗੇ ਆ, ਅੱਜ ਜੇ ਕੋਈ ਸਵਾਲ ਖੜਾ ਕਰਦਾ ਨਾ ਤੇ ਉਹਨੂੰ ਸਜ਼ਾ ਮਿਲਦੀ ਹੈ, ਜੇ ਪੱਤਰਕਾਰ ਸਵਾਲ ਕਰਦਾ ਤੇ ਉਹਨੂੰ ਵੀ ਗੋਲੀ ਮਾਰੀ ਜਾਂਦੀ ਹੈ ਜਾਂ ਸਜ਼ਾ, ਤਾਨਾਸ਼ਾਹੀ ਨਹੀਂ ਆ ਗਈ, ਚਾਹੇ ਪੰਜਾਬ ਆ ਚਾਹੇ ਭਾਰਤ ਹੈ।
ਹੂੰ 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 ਜੀ।
ਹੁਣ ਮਤਲਬ ਜਿੱਥੇ ਜਿਸ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਸਵਾਲ ਕਰਨ ਦਾ ਹੱਕ ਹੈਗਾ ਤੇ ਸਵਾਲ ਕਿਹਨੇ ਕਰਨਾ?
ਹੂੰ
ਉਹ ਜਾਗਦੇ ਮਨੁੱਖ ਨੇ ਕਰਨਾ ਨਾ।
ਹੂੰ ਜਿਹਦੀ ਤੀਸਰੀ ਅੱਖ ਖੁੱਲੀ ਹੋਵੇ, ਹਨਾ ਜੀ?
ਕਿਸੇ ਨੇ ਕਿਸੇ ਨੇ ਗੱਲ ਬੜੀ ਵਧੀਆ ਗੱਲ ਆਖੀ ਹੈਗੀ ਆ ਕਿ ਜਦੋਂ ਉਹਨਾਂ ਕਰਮ ਬੰਦਾ ਮਰ ਜਾਂਦਾ ਨਾ, ਉਹ ਨਾ ਬੋਲ ਸਕਦਾ ਤੇ ਨਾ ਸੁਣ ਸਕਦਾ, ਤੇ ਜੇ ਜਿਉਂਦਾ ਹੋਇਆ ਵੀ ਨਹੀਂ ਉਹ ਬੋਲਦਾ ਤੇ ਜਾਂ ਸੁਣਦਾ, ਫਿਰ ਉਹ ਜਿਉਂਦੀ ਲਾਸ਼ ਹੁੰਦਾ।
ਹੂੰ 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 ਬਿਲਕੁਲ ਸਹੀ ਜੀ। ਹੂੰ ਹੂੰ ਉਹ ਵੀ ਮੋਇਆਂ ਦੇ ਬਰਾਬਰ ਹੀ ਹੁੰਦਾ।
ਠੀਕ ਹੈ ਨਾ ਜੀ?
ਜੀ ਜੀ।
ਹੁਣ ਜਿਹੜੇ ਮਤਲਬ ਵਿਰੋਧੀ ਦੇ ਨੇਤਾ ਇਸ ਵੇਲੇ ਆ ਰਾਹੁਲ ਗਾਂਧੀ, ਉਹ ਹਰ ਸਵਾਲ ਖੜਾ ਕਰਦੇ।
ਹੂੰ ਹੂੰ
ਹੁਣ ਸਵਾਲ ਉਹਨੇ ਕੀ ਕੀਤਾ, ਖੜਾ ਕੀਤਾ?
ਹੂੰ
ਉਹਨਾਂ ਨੇ ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦੇ ਉਸ ਬਿਆਨ ਦੀ ਰਿਕਾਰਡਿੰਗ ਸੁਣਾਤੀ, ਜੇ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਜਦੋਂ ਸੰਧੂਰ ਪ੍ਰਸ਼ਨ ਕੀਤਾ ਗਿਆ ਪਹਿਲਾਂ ਪਾਕਿਸਤਾਨ ਨੂੰ ਦੱਸਤਾ ਗਿਆ ਸੀ, ਫਿਰ ਪ੍ਰਸ਼ਨ ਰਹਿ ਗਿਆ।
ਹੂੰ ਫਿਰ ਤਾਂ ਉਹ ਕੋਈ ਰਿਹਾ ਹੀ ਨਹੀਂ, ਸਿਲਸਿਲਾ ਹੀ ਨਹੀਂ ਰਿਹਾ ਫਿਰ।
ਜਦੋਂ ਤੁਸੀਂ ਆਪਰੇਸ਼ਨ ਕਰ ਰਹੇ ਆ, ਸੰਧੂਰ ਆਪਰੇਸ਼ਨ ਕਰ ਰਹੇ ਆ, ਅਚਨਚੇਤ ਹਮਲਾ ਕਰ ਰਹੇ ਆ, ਜੇ ਉਹਨੂੰ ਦੱਸਤਾ ਜਿਹਨਾਂ ਨੇ ਹਮਲਾ ਕੀਤਾ ਉੱਥੇ ਰਹਿਣਗੇ ਉਹ?
ਹੂੰ ਹੂੰ ਨਾ ਜੀ, ਉਹ ਤਾਂ ਦਿਖਾਵਾ ਹੋ ਗਿਆ ਫਿਰ ਸਿਰਫ ਉਹ।
ਉਹ ਕਹਿੰਦੇ ਇਹ ਗਦਾਰੀ ਆ, ਇਹ ਦੇਸ਼ ਨੂੰ ਹਨੇਰੇ ਰੱਖਿਆ ਜਾ ਰਿਹਾ ਤੇ ਨਿਕਲਾ ਅਖੀਰਲੀ ਤਾਂ ਫਰੈਂਡਲੀ ਮੈਚ ਆ।
ਹੂੰ ਹੂੰ
ਗੱਲ ਸਵਾਲ ਖੜੇ ਹੁੰਦੇ ਆ ਤੇ ਲੇਕਿਨ ਸਵਾਲਾਂ ਦੇ ਉਹਨਾਂ ਨੇ ਕਿਹਾ ਸੀ ਤੁਸੀਂ ਪਾਰਲੀਮੈਂਟ 'ਚ ਡਿਬੇਟ ਰਖਾਓ ਜੀ,
ਹੂੰ ਜੀ।
ਪਾਰਲੀਮੈਂਟ ਡਿਬੇਟ ਨਹੀਂ ਕੀਤਾ ਜਾ ਰਿਹਾ। ਲੇਕਿਨ ਇਹ ਗੱਲ ਹੈਗੀ ਕਿ ਉਹਨਾਂ ਨੇ ਵੱਖ-ਵੱਖ ਦੂਜੀਆਂ ਪਾਰਟੀਆਂ ਦੇ ਨੇਤਾ ਲੈ ਕੇ ਇਹ ਦੂਜੀਆਂ ਕੰਟਰੀਆਂ 'ਚ ਭੇਜਣ ਵਾਸਤੇ ਇੱਕ ਡੈਲੀਗੇਟ ਬਣਾਤੇ ਹੈਗੇ, ਤੇ ਕਾਂਗਰਸ ਦਾ ਉਹ ਬੰਦਾ ਲਿਆ ਜਿਹੜਾ ਕਾਂਗਰਸ ਨੇ ਰਿਕਮੈਂਡ ਨਹੀਂ ਕੀਤਾ।
ਹੂੰ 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 ਹੂੰ
ਇੱਕ ਵਿਰੋਧੀ ਪਾਰਟੀ ਆ, ਮੁੱਖ ਵਿਰੋਧੀ ਧਿਰ ਹੈਗੀ ਆ, ਤੁਸੀਂ ਉਹਨਾਂ ਕੋਲ ਲਿਸਟ ਲਈ ਨਹੀਂ।
ਹੂੰ
ਲਿਸਟ ਲੈਣ ਤੋਂ ਬਾਅਦ ਜਿਹੜੇ ਚਾਰ ਨੰਬਰ ਚਾਰ ਦਿੱਤੇ ਹੈਗੇ ਉਹਨਾਂ ਦਾ ਨਾਂ ਨਹੀਂ ਤੁਸੀਂ ਉਸ ਬੰਦਾ ਪਰ ਸ਼ਸ਼ੀ ਥਰੂਰ ਦਾ, ਜਿਹਨੂੰ ਰਿਕਮੈਂਡ ਨਹੀਂ ਕੀਤਾ ਗਿਆ।
ਹੂੰ ਜੀ ਜੀ ਜੀ।
ਠੀਕ ਆ ਕਿ ਸ਼ਸ਼ੀ ਥਰੂਰ ਆਉਣ ਵਾਲੇ ਜ਼ਮਾਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਭਾਜਪਾਈ
ਹੂੰ
ਆਵਾਜ਼ ਬੋਲ ਰਿਹਾ ਹੈਗਾ, ਕਿਉਂਕਿ ਉਹ ਖੜਗੇ ਦੇ ਮੁਕਾਬਲੇ ਹਾਰ ਗਏ, ਚੋਣ ਹਾਰ ਗਏ ਸੀਗੇ, ਹਨਾ, ਕਾਂਗਰਸ ਨਹੀਂ ਦਿਲ ਲੱਗ ਰਿਹਾ ਉਹਨਾਂ ਦਾ, ਉਹ ਜਾਣਗੇ।
ਜੀ। ਹੂੰ ਹੂੰ ਹੂੰ
ਲੇਕਿਨ ਇਹੀ ਕਾਰਨ ਸੀਗਾ ਕਿ ਕਾਂਗਰਸ ਨੇ ਇਹ ਦੇਖਿਆ ਕਿ ਸਾਡਾ ਸ਼ਸ਼ੀ ਥਰੂਰ ਭਾਵੇਂ ਬਹੁਤ ਡਿਜ਼ਰਵ ਕਰਦਾ ਸੀ, ਨਹੀਂ ਗਿਆ ਤੇ ਅਸੀਂ ਉਹ ਨਹੀਂ ਜਾ ਸਕਦੇ।
ਹੂੰ ਹੂੰ
ਅੱਜ ਇਸੇ ਕਰਕੇ ਹੀ ਮਤਲਬ ਰਾਹੁਲ ਗਾਂਧੀ ਨੂੰ ਉਹਦੀ ਮਨੀਰ ਦੀ ਅੱਧੀ ਫੋਟੋ ਲਾ ਕੇ ਨਾ, ਚਿਹਰਾ ਉਹਦੀ ਵਰਦੀ ਅੱਧੀ ਪਾ ਕੇ ਤੇ ਅੱਧਾ ਅੱਧਾ ਰਾਹੁਲ ਗਾਂਧੀ ਅੱਧਾ ਮਨੀਰ ਬਣਾ ਦਿੱਤਾ ਹੈਗਾ, ਤੇ ਉਹਨੂੰ ਇਹ ਪੇਸ਼ ਕੀਤਾ ਜਾ ਰਿਹਾ ਹੈਗਾ ਤਾਂ ਕਿ ਉਹ ਭਗਤਾਂ ਨੂੰ, ਉਹ ਲੋਕਾਂ ਨੂੰ ਪਤਾ ਲੱਗ ਸਕੇ ਜਿਨ੍ਹਾਂ ਨੇ ਸੋਚ ਨੂੰ ਜਿੰਦਾ ਲਾਇਆ ਹੋਇਆ।
ਹੂੰ ਜੀ ਜੀ ਜੀ। ਹੂੰ
ਜਿੰਨਾ ਸੋਚਣਾ ਨਹੀਂਗਾ। ਕੀ ਕੀ ਰਾਹੁਲ ਗਾਂਧੀ ਨੇ ਇਹ ਕਿਹਾ ਸੀਗਾ ਕਿ ਤੁਸੀਂ ਮਤਲਬ ਇਹ ਲੜਾਈ ਦੇ ਨਾਲ ਨਹੀਂ?
ਹੂੰ
ਕਾਂਗਰਸ ਨੇ ਜਾਂ ਦੂਜੀਆਂ ਸਾਰੀਆਂ ਪਾਰਟੀਆਂ ਨੇ ਦੇਸ਼ ਨਾਲ ਖੜੇ ਹੋਣ ਦਾ ਸਬੂਤ ਦਿੱਤਾ।
ਹੂੰ ਜੀ।
ਕਿਸੇ ਦਾ ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿ ਇਹ ਦੇਸ਼ ਨਾਲ ਨਹੀਂ ਖੜੇ ਜਾਂ ਦੇਸ਼ ਦੇ ਭੀੜ ਪਈ ਆ, ਸਾਰੀਆਂ ਪਾਰਟੀਆਂ ਨੇ ਬਿਆਨ ਕੀਤਾ। ਲੇਕਿਨ ਜਦੋਂ ਤੁਸੀਂ ਇਹ ਗੱਲ ਤੁਹਾਡੀ ਬਾਹਰ ਨਿਕਲਦੀ ਲੀਕ ਹੁੰਦੀ ਆ, ਬਸ ਅਸੀਂ ਉਹਨਾਂ ਨੂੰ ਪਹਿਲਾਂ ਕਹਿ ਦਿੱਤਾ ਸੀਗਾ, ਉਦੋਂ ਸਵਾਲ ਤੇ ਖੜਾ ਹੁੰਦਾ ਨਾ।
ਹੂੰ ਬਿਲਕੁਲ ਜੀ, ਬਿਲਕੁਲ।
ਜੇ ਸਵਾਲ ਖੜਾ ਹੁੰਦਾ ਤੇ ਉਹਦਾ ਜਵਾਬ ਦੇਣ ਦੀ ਬਜਾਏ ਤੁਸੀਂ ਅਜਿਹਾ ਬਿਰਤਾਂਤ ਸਿਰਜ ਕੇ, ਅਜਿਹਾ ਨਿਰੋਲ ਸਿਰਜ ਕੇ ਉਹਨੂੰ ਖਲਨਾਇਕ ਬਣਾਉਣ ਦੀ ਕੋਸ਼ਿਸ਼ ਕਰੋ, ਇਹ ਲੋਕ ਵੀ ਸਹਿਣ ਨਹੀਂ ਕਰਨਗੇ।
ਹੂੰ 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 ਬਿਲਕੁਲ ਸਹੀ ਜੀ।
ਇਹ ਗੱਲ।
ਹੂੰ ਸੋ ਖਹਿੜਾ ਸਾਹਿਬ, ਮਸਲੇ ਤਾਂ ਹੋਰ ਵੀ ਬਹੁਤ ਨੇ, ਪਰ ਆਪਾਂ ਨੂੰ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।